ਰਵਨੀਤ ਬਿੱਟੂ ਨੇ ਬਿਆਨ ਤਾਂ ਦੇ ਦਿੱਤਾ, ਪਰ ਆਪਣੇ ਬਿਆਨ ਦੇ ਵਿੱਚ ਲੱਗਦਾ ਰਵਨੀਤ ਬਿੱਟੂ ਆਪ ਉਲਝਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਖਿਲਾਫ ਐਕਸ਼ਨ ਕਰ ਦਿੱਤਾ ਗਿਆ। ਦਰਅਸਲ ਐਫ ਆਈ ਆਰਜ਼ ਦਰਜ ਕਰਨ ਦਾ ਸਿਲਸਿਲਾ ਸ਼ੁਰੂ ਹੋ ਗਿਆ। ਕਾਂਗਰਸ ਲੀਡਰਸ ਦੇ ਵੱਲੋਂ ਐਫ ਆਈ ਆਰਜ਼ ਜਾਂ ਕਹਿ ਦਈਏ ਸ਼ਿਕਾਇਤਾਂ ਜਿਹੜੀਆਂ ਨੇ ਉਹ ਦਰਜ ਕਰਾਈਆਂ ਜਾ ਰਹੀਆਂ। ਜਲਦ ਤੋਂ ਜਲਦ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ ਗਈ ਸੀ ਔਰ ਇਸ ਆਧਾਰ ਦੇ ਉੱਤੇ ਹੁਣ ਰਵਨੀਤ ਬਿੱਟੂ ਫਸ ਸਕਦੇ ਨੇ, ਕਸੂਤੇ ਫਸ ਸਕਦੇ ਨੇ। ਇਹਦਾ ਕਾਰਨ ਇਹ ਹੈ ਕਿਉਂਕਿ ਰਾਹੁਲ ਗਾਂਧੀ ਨੂੰ ਪਹਿਲੀ ਗੱਲ ਤਾਂ ਨੰਬਰ ਇੱਕ ਟੈਰਰਿਸਟ ਕਹਿ ਦਿੱਤਾ ਰਵਨੀਤ ਬਿੱਟੂ ਨੇ, ਉਸ ਤੋਂ ਬਾਅਦ ਰਾਹੁਲ ਗਾਂਧੀ ਨੂੰ ਪੱਪੂ ਕਹਿ ਦਿੱਤਾ ਰਵਨੀਤ ਬਿੱਟੂ ਨੇ। ਬੜੀਆਂ ਬੜੀਆਂ ਗੱਲਾਂ ਹੋ ਗਈਆਂ, ਜਿਸ ਆਧਾਰ ਦੇ ਉੱਤੇ ਮੱਲਿਕਾਰਜੁਨ ਖੜਗੇ ਨੇ ਸਪੈਸ਼ਲੀ ਨਰਿੰਦਰ ਮੋਦੀ ਨੂੰ ਚਿੱਠੀ ਲਿਖ ਕੇ, ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਇਸ ਬਾਰੇ ਜਾਣੂ ਵੀ ਕਰਵਾਇਆ ਗਿਆ। ਦੂਜੇ ਪਾਸੇ ਹੁਣ ਅਜੇ ਮਾਂਕਨ ਨਾਂ ਦੇ ਕਾਂਗਰਸੀ ਲੀਡਰ ਨੇ, ਜਿਹੜੇ ਟ੍ਰੈਜਰਰ ਵੀ ਕਾਂਗਰਸ ਦੇ ਦੱਸੇ ਜਾਂਦੇ ਨੇ, ਉਹਨਾਂ ਦੇ ਵੱਲੋਂ ਹੁਣ ਸ਼ਿਕਾਇਤ ਜਿਹੜੀ ਆ ਉਹ ਦਿੱਤੀ ਗਈ ਸੀ। ਰਵਨੀਤ ਬਿੱਟੂ ਦੇ ਖਿਲਾਫ ਸ਼ਿਕਾਇਤ ਦਿੱਤੀ ਗਈ ਹੈ ਔਰ ਜਲਦ ਤੋਂ ਜਲਦ ਐਫ ਆਈ ਆਰ ਦਰਜ ਕਰਨ ਦੀ ਗੱਲ ਕੀਤੀ ਗਈ ਹੈ। ਦੱਸ ਦਈਏ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਰਾਹੁਲ ਗਾਂਧੀ ਬਾਰੇ ਬਿਆਨ ਦਿੰਦੇ ਨਜ਼ਰ ਆਏ ਨੇ ਔਰ ਇਸ ਮਾਮਲੇ ਨੂੰ ਲੈ ਕੇ ਖਾਸ ਕਰਕੇ ਕਾਂਗਰਸ ਦੇ ਲੀਡਰ ਤੈਸ਼ ਦੇ ਵਿੱਚ ਨੇ। ਦੱਸ ਦਈਏ ਇਕੱਲੇ ਰਵਨੀਤ ਬਿੱਟੂ ਨਹੀਂ, ਸਗੋਂ ਹੋਰ ਵੀ ਕਈ ਲੀਡਰ ਨੇ ਜਿਨ੍ਹਾਂ ਦਾ ਜ਼ਿਕਰ ਵਿੱਚ ਕੀਤਾ ਗਿਆ ਹੈ। ਖਾਸ ਕਰਕੇ ਮਹਾਰਾਸ਼ਟਰ ਦੇ ਉਹ ਲੀਡਰ ਜਿਨ੍ਹਾਂ ਨੇ ਕਿਹਾ ਕਿ ਰਾਹੁਲ ਗਾਂਧੀ ਦੀ ਜ਼ੁਬਾਨ ਜਿਹੜਾ ਕੱਟ ਕੇ ਲਿਆਏਗਾ ਉਹਨੂੰ ਗਿਆਰਾਂ ਲੱਖ ਦਾ ਨਕਦ ਇਨਾਮ ਦਿੱਤਾ ਜਾਵੇਗਾ। ਇਸ ਉੱਤੇ ਵੀ ਸਵਾਲ ਜਿਹੜੇ ਚੱਕੇ ਗਏ ਸੀ ਔਰ ਇਸ ਦੀ ਸ਼ਿਕਾਇਤ ਵੀ ਕਹਿੰਦੇ ਕੀਤੀ ਗਈ ਹੈ। ਯਾਨੀ ਕਿ ਹੁਣ ਭਾਜਪਾ ਦੇ ਜਿਹੜੇ ਲੀਡਰ ਨੇ ਉਹ ਕਸੂਤੇ ਫਸ ਸਕਦੇ ਜਾਂ ਫਿਰ ਭਾਜਪਾ ਦੀਆਂ ਜਿਹੜੀਆਂ ਏਡਸ ਨੇ ਉਹ ਕਸੂਤੀਆਂ ਫਸ ਸਕਦੀਆਂ ਨੇ। ਜਿਸ ਆਧਾਰ ਦੇ ਉੱਤੇ ਅਜੇ ਮਾਂਕਨ ਨੇ ਵੀ ਕੁਝ ਬਿਆਨ ਜਾਰੀ ਕੀਤੇ ਨੇ ਔਰ ਇਸ ਨਾਲ ਦੀ ਨਾਲ ਦੱਸ ਦਈਏ ਕਿ ਰਵਨੀਤ ਬਿੱਟੂ ਦੇ ਖਿਲਾਫ ਐਫ ਆਈ ਆਰ ਦਰਜ ਹੋ ਸਕਦੀਆਂ ਨੇ। ਇਹਦੀਆਂ ਚਰਚਾਵਾਂ ਵੀ ਜਿਹੜੀਆਂ ਉਹ ਤੇਜ਼ ਹੋ ਗਈਆਂ ਨੇ, ਸ਼ਿਕਾਇਤਾਂ ਦਰਜ ਕਰਾਈਆਂ ਜਾ ਰਹੀਆਂ ਨੇ ਥਾਣਿਆਂ ਦੇ ਵਿੱਚ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ। ਉਸ ਦੌਰਾਨ ਕੀ ਕੁਝ ਬੋਲਿਆ ਗਿਆ, ਆਓ ਸੁਣਦੇ ਹਾਂ।
हम हम लोगों ने एनेक्सर्स दिए हैं और चार लोगों के खिलाफ में, जैसे मैंने कहा कि दिल्ली के अंदर एक उनके पूर्व दिल्ली के जो विधायक हैं, भारतीय जनता पार्टी के नेता, शिवसेना के जो महाराष्ट्र के विधायक हैं जो भारतीय जनता पार्टी के समर्थक हैं, उनके बारे में, केंद्र सरकार के अंदर पंजाब से पहले और अब राजस्थान से आए हुए सांसद मंत्री हैं उनके बारे में, और एक यूपी से मिनिस्टर हैं जिन्होंने परसों उन्होंने भी राहुल जी के खिलाफ में बोला है। ये चारों के खिलाफ में हम लोगों ने बाय नेम हमने आ, कहा है कि इनके खिलाफ में एफ I R होनी चाहिए।